ਤੁਹਾਡੇ ਪਰਿਵਾਰ ਚੋਂ ਕੀ ਲੱਗਦੀ ਸੀ ਗੁੱਡੀ ਤੁਹਾਡੀ?
ਮੇਰੀ ਭਾਂਜੀ ਸੀ। ਹਾਂਜੀ, ਤੇ ਕੁਛ ਬੋਲ ਨਹੀਂ ਸਕਦੇ ਅਸੀਂ ਉਹਨਾਂ ਬਾਰੇ, ਕੋਈ ਬਿਆਨ ਨਹੀਂ ਕਰ ਸਕਦੇ। ਜੋ ਚਿਹਰਾ ਸੀ ਵੇਖਿਆ ਸੀ ਹੁੰਦਾ, ਹੁਣ ਤਾਂ ਚਿਹਰਾ ਨਹੀਂ ਵੇਖ ਪਾਏ।
ਸਾਰੇ ਪਰਿਵਾਰ ਚੋਂ ਕਹਿੰਦੇ ਪੜ੍ਹੀ ਲਿਖੀ ਤੇ ਵੱਡੀ ਤੇ ਸਿਆਣੀ ਸੀ।
ਹਾਂਜੀ, ਇਹਨਾਂ ਹੱਥਾਂ 'ਚ ਪਾਲੀਆਂ ਸੀਗੀਆਂ, ਪਰ ਬਹੁਤ ਦੁਖੀ ਹੋਣ ਸਾਨੂੰ ਜਾਂਦੀ ਵਕਤ ਚਿਹਰਾ ਵੇਖਣਾ ਨਸੀਬ ਨਹੀਂ ਹੋਇਆ। ਬਹੁਤ ਕਰ ਇੱਕ ਉਹਨਾਂ ਦਾ ਘਰ ਵੀ ਸੀਲ ਨਹੀਂ ਕੀਤਾ ਗਿਆ, ਉਹ ਵੀ ਖੁੱਲ੍ਹਾ ਪਿਆ ਹੈ। ਵੀ ਕੱਪੜੇ ਕੁੱਪੜੇ ਕੱਢ ਕੇ ਜਾਂਦੇ ਰਹੇ, ਸਾਨੂੰ ਨਹੀਂ ਪਤਾ ਅਗਲੇ ਰਾਤੀ ਆਉਂਦੇ ਹੋਣ ਸ਼ਾਇਦ, ਤੇ ਉਹਨਾਂ ਦਾ ਘਰ ਵੀ ਸੀਲ ਕਰਾਓ।
ਜਿਹੜੀ ਲੜਕੀ ਦੀ ਡੈੱਡ ਬੋਡੀ ਉਹ ਪੇਕੇ ਪਰਿਵਾਰ ਨੇ ਘਰੇ ਲਿਆਂਦੀ, ਸੰਸਕਾਰ ਇੱਥੇ ਕਰਿਆ ਤੇ ਸਹੁਰੇ ਪਰਿਵਾਰ ਨੇ ਕਰਿਆ ਉੱਥੇ?
ਨਹੀਂ, ਪੇਕੇ ਪਰਿਵਾਰ ਨੇ ਕੀਤਾ ਹੈ। ਪਿੰਡ ਨੇ ਮਿਲ ਕੇ ਬਹੁਤ ਮਦਦ ਕੀਤੀ ਉਹਨਾਂ ਦੀ, ਸਾਰੇ ਪਿੰਡ ਨੇ ਬਹੁਤ ਚੰਗੇ ਹੈ, ਬਹੁਤ ਦੁਨੀਆ ਤੋਂ ਵੀ ਬਹੁਤ ਮਦਦ ਕੀਤੀ ਹੈ ਵੀ ਕੁੜੀ ਬਚ ਜੇ, ਪਰ ਸਾਡੀ ਕੁੜੀ ਨਹੀਂ ਬਚ ਪਾਈ।
ਸੰਸਕਾਰ ਉਹਦਾ ਇੱਥੇ ਕਰਿਆ ਲਿਆ ਕੇ ਤੁਸੀਂ?
ਹਾਂਜੀ, ਸਾਡੇ ਇਸੇ ਪਿੰਡ 'ਚ ਹੀ ਹੋਇਆ ਤੇ ਉਹਦੀ ਇੰਨੀ।